ਹਾਂਜੀ, ਬਹੁਤ ਜੀ ਬਹੁਤ ਹੀ ਸਤਿਕਾਰਯੋਗ ਸਰੋਤਿਓ, ਹੁਣ ਤੁਹਾਡੇ ਸਾਹਮਣੇ ਗਜ਼ਲ ਪੇਸ਼ ਕਰਨ ਜਾ ਰਹੇ ਆ ਸਾਡੇ ਬਹੁਤ ਹੀ ਸਤਿਕਾਰਯੋਗ ਸਾਥੀ ਓਮਕਾਰ ਜੀ। ਧਿਆਨ ਦੇਣਾ।
ਬਹੁਤ ਬਹੁਤ ਧੰਨਵਾਦ ਜੀ ਹਰਦੀਪ ਜੀ। ਗਜ਼ਲ ਦਾ ਮਤਲਾ ਹੈ, ਮੈਂ ਖੁਦ ਹੀ ਆਪਣੀ ਨਿਗਾਹ 'ਚ ਗੁਨਾਹਗਾਰ ਹਾਂ।
ਹੂੰ।
ਮੈਂ ਖੁਦ ਹੀ ਆਪਣੀ ਨਿਗਾਹ 'ਚ ਗੁਨਾਹਗਾਰ ਹਾਂ, ਖੁਦ ਦਾ ਹੀ ਹਾਂ ਦੁਸ਼ਮਣ ਤੇ ਖੁਦ ਦਾ ਹੀ ਯਾਰ ਹਾਂ।
ਵਾਹ।
ਜ਼ਮਾਨੇ ਤੋਂ ਖਾ ਕੇ ਠੋਕਰਾਂ ਬਹੁਤ ਕੁਝ ਹੈ ਸਿੱਖਿਆ।
ਹੂੰ।
ਜ਼ਮਾਨੇ ਤੋਂ ਖਾ ਕੇ ਠੋਕਰਾਂ ਬਹੁਤ ਕੁਝ ਹੈ ਸਿੱਖਿਆ, ਆਪੇ ਹੀ ਅਸੀਂ ਫਾਡੀ ਹਾਂ ਤੇ ਆਪੇ ਹੀ ਮੁਖਤਿਆਰ ਹਾਂ।
ਹੂੰ।
ਅੱਗੇ ਸ਼ੇਰ ਆ ਜੀ ਬਲਵੀਰ ਜੀ।
ਹਾਂਜੀ।
ਅੰਦਰ ਵੜ ਕੇ ਦੇਖਿਆ, ਆਪਣਾ ਆਪ ਟਟੋਲਿਆ।
ਹੂੰ।
ਅੰਦਰ ਵੜ ਵੜ ਦੇਖਿਆ, ਆਪਣਾ ਆਪ ਟਟੋਲਿਆ, ਬਾਹਰੋਂ ਤਾਂ ਸ਼ਾਇਦ ਤੱਤੇ ਹਾਂ ਪਰ ਅੰਦਰੋਂ ਠੰਡੇ ਠਾਰ ਹਾਂ।
ਹੂੰ, ਬਹੁਤ ਵਧੀਆ।
ਅਗਲਾ ਸ਼ੇਰ ਆ ਜੀ, ਬੜੇ ਦੁੱਖ ਹੰਢਾਏ ਨੇ ਅਜੇ ਹੋਰ ਹੰਢਾਉਣੇ ਬਾਕੀ ਨੇ।
ਜੀ।
ਬੜੇ ਦੁੱਖ ਹੰਢਾਏ ਨੇ ਅਜੇ ਹੋਰ ਹੰਢਾਉਣੇ ਬਾਕੀ ਨੇ, ਬੈਠੇ ਪੀੜਾਂ ਬਹੁਤ ਸਮੋ ਕੇ ਖੁਦ ਹੀ ਸਾਂਭਣਹਾਰ ਹਾਂ।
ਹੂੰ, ਬਹੁਤ ਵਧੀਆ ਜੀ।
ਹਰਦੀਪ ਜੀ, ਅਗਲਾ ਸ਼ੇਰ ਆ।
ਹਾਂਜੀ।
ਰਿਸ਼ਤੇ ਨਾਤੇ ਓਮਕਾਰਾ,
ਹੂੰ।
ਮਤਲਬ ਦੇ ਕੁਝ ਗਰਜਾਂ ਦੇ।
ਹੂੰ।
ਰਿਸ਼ਤੇ ਨਾਤੇ ਓਮਕਾਰਾ, ਮਤਲਬ ਦੇ ਕੁਝ ਗਰਜਾਂ ਦੇ, ਗਰਜਾਂ ਵਾਲੇ ਘੇਸਲੇ, ਬਾਕੀਆਂ ਦੇ ਰਿਸ਼ਤੇਦਾਰ ਹਾਂ।
ਹੂੰ। ਵਾਹ ਜੀ ਵਾਹ, ਬਹੁਤ ਵਧੀਆ ਜੀ।
ਆਖਰੀ ਸ਼ੇਰ ਆ ਜੀ।
ਹੂੰ।
ਕਰਜ਼ਾਈ ਆਪਣੇ ਕਰਮਾਂ ਦੇ।
ਕਰਜ਼ਾਈ ਆਪਣੇ ਕਰਮਾਂ ਦੇ।
ਕਰਜ਼ਾਈ ਆਪਣੇ ਕਰਮਾਂ ਦੇ, ਕਿਸੇ ਦਾ ਨਾ ਕਸੂਰ ਕੋਈ,
ਹੂੰ।
ਦੇਣਦਾਰ ਸਭ ਦੁਨੀਆ, ਆਪਾਂ ਤਾਂ ਸ਼ਾਹੂਕਾਰ ਹਾਂ।
ਹੂੰ। ਵਾਹ ਜੀ ਵਾਹ।
ਮੈਂ ਖੁਦ ਦਾ ਹੀ ਆਪਣੀ ਨਿਗਾਹ 'ਚ ਗੁਨਾਹਗਾਰ ਹਾਂ, ਖੁਦ ਦਾ ਹੀ ਹਾਂ ਦੁਸ਼ਮਣ ਤੇ ਖੁਦ ਦਾ ਹੀ ਯਾਰ ਹਾਂ, ਖੁਦ ਦਾ ਹੀ ਯਾਰ ਹਾਂ।
ਬਹੁਤ ਵਧੀਆ।
ਸੋ ਬਹੁਤ ਬਹੁਤ ਧੰਨਵਾਦ ਜੀ, thank you.
ਹਾਂਜੀ ਸੂਝਵਾਨ ਸਰੋਤਿਓ, ਮੈਂ ਬਲਵੀਰ ਭੁੱਲਰ, ਲੈਕਚਰਰ ਕਮਰਸ, ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ, ਓਮਕਾਰ ਮਹਿੰਦੀਪੁਰ, ਇਹਨਾਂ ਦੀਆਂ ਗਜ਼ਲਾਂ ਮੈਨੂੰ ਪਿਛਲੇ ਸਮੇਂ ਤੋਂ ਸੁਣਨ ਨੂੰ ਮਿਲੀਆਂ, ਜੋ ਕਿ ਸਮਾਜ ਨੂੰ ਸੇਧ ਦੇਣ 'ਚ ਬਹੁਤ ਹੀ ਵੱ ਵਡਮੁੱਲਾ ਯੋਗਦਾਨ ਪਾ ਰਹੀਆਂ। ਇਹਨਾਂ ਕੋਲੇ ਗਜ਼ਲਾਂ ਅਤੇ ਗੀਤਾਂ ਦਾ ਇੱਕ ਬਹੁਤ ਵੱਡਾ ਖਜ਼ਾਨਾ, ਜਿਹੜਾ ਕਿ ਤੁਸੀਂ ਇਹ SORSTV ਚੈਨਲ ਨੂੰ ਸਬਸਕ੍ਰਾਈਬ ਕਰਕੇ ਸੁਣ ਸਕਦੇ ਹੋ। ਮੈਂ ਉਮੀਦ ਕਰਦਾ ਕਿ ਆਉਣ ਵਾਲੇ ਸਮੇਂ 'ਚ ਤੁਸੀਂ ਇਹਨਾਂ ਦੀਆਂ ਗਜ਼ਲਾਂ ਨੂੰ ਪੂਰਨ ਸਹਿਯੋਗ ਦਿਓਗੇ। ਧੰਨਵਾਦ।